ਪੰਜਾਬ ਅਤੇ ਦੇਸ਼ ਦੁਨੀਆ ਦੀਆਂ ਹੋਰ ਖਬਰਾਂ ਪੰਜਾਬੀ ਵਿੱਚ ਪੜ੍ਹਨ ਲਈ ਕਲਿੱਕ ਕਰੋ www.abpsanjha.in ਤੇ।
ਆਮ ਆਦਮੀ ਪਾਰਟੀ ਇੱਕ ਮੁਹਿੰਮ ਲਾਂਚ ਕਰਨ ਜਾ ਰਹੀ ਹੈ, ਬੇਈਮਾਨ ਭਜਾਓ ਪੰਜਾਬ ਬਚਾਓ। ਸਾਡੇ ਨਾਲ Bhagwant Maan ਨੇ। Bhagwant Maan ਜੀ, ਪੰਜਾਬ ਦਾ ਸਭ ਤੋਂ ਵੱਡਾ ਬੇਈਮਾਨ ਕੌਣ ਆ?
ਦੇਖੋ ਜੀ, ਇਹ ਤਾਂ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਤਾਂ ਲੋਕ ਕਰਦੇ ਨੇ, ਪਰ ਜੋ ਅੱਜ ਦੇ ਜ਼ਮਾਨੇ 'ਚ ਅੱਜ ਦੇ ਜੋ ਸਾਹਮਣੇ ਆ ਰਿਹਾ, ਉਹਦੇ 'ਚ ਜਿਹੜੀ ਸਰਕਾਰ ਹੈ ਉਹੀ ਬੇਈਮਾਨੀ ਦੇ ਵਿੱਚ ਉਲਝੀ ਹੋਈ ਹੈ। ਚਾਹੇ ਉਹ ਬੱਸਾਂ ਦਾ ਮਾਫੀਆ ਹੈ, ਚਾਹੇ ਉਹ ਰੇਤੇ ਦਾ ਮਾਫੀਆ ਹੈ, ਚਾਹੇ ਉਹ ਗੁੰਡਾਗਰਦੀਆਂ ਦਾ ਮਾਫੀਆ ਹੈ, ਇਹਦੀ ਜੜ ਹੀ ਬੇਈਮਾਨੀ ਤੋਂ ਸ਼ੁਰੂ ਹੁੰਦੀ ਹੈ।
ਕਿਹੜੇ ਮਾਫੀਏ ਖਿਲਾਫ ਤੁਸੀਂ ਕਿਹੜੇ ਲੋਕ ਨੇ ਜਿਨ੍ਹਾਂ ਨੂੰ ਟਾਰਗੇਟ ਕਰੋਗੇ?
ਦੇਖੋ, ਬੇਈਮਾਨੀ 'ਚ ਤਾਂ ਸਾਰਾ ਕੁਝ ਹੀ ਆ ਜਾਂਦਾ। ਬੇਈਮਾਨੀ 'ਚ ਤਾਂ ਨਸ਼ੇ ਵੀ ਆ ਜਾਂਦੇ ਨੇ, ਬੇਈਮਾਨੀ 'ਚ ਉਹਨਾਂ ਦੇ ਨਾਮ ਬੋਲਦੇ ਨੇ ਵੱਡੇ ਵੱਡੇ ਮੰਤਰੀਆਂ ਦੇ। ਸੋ ਇਸ ਕਰਕੇ ਪੰਜਾਬ ਦੇ ਵਿੱਚ ਹਰ ਇੱਕ, ਤੁਸੀਂ ਕਚਹਿਰੀਆਂ ਚਲੇ ਜਾਓ ਉੱਥੇ ਬੇਈਮਾਨੀ ਹੈ, ਰਿਸ਼ਵਤ ਹੈ। ਤੁਸੀਂ ਥਾਣੇ ਚਲੇ ਜਾਓ ਉੱਥੇ ਕੋਈ ਕਿਸੇ ਗਰੀਬ ਦੀ ਰਿਪੋਰਟ ਨਹੀਂ ਲਿਖਦਾ ਕਿਸੇ ਜਥੇਦਾਰ ਦੀ ਸਿਫਾਰਿਸ਼ ਤੋਂ ਬਿਨਾਂ। ਸੋ ਪੰਜਾਬ 'ਚ ਗਵਰਨਮੈਂਟ ਨਾਮ ਦੀ ਕੋਈ ਚੀਜ਼ ਨਹੀਂ, ਸਭ ਆਪੋ ਧਾਪੀ ਪਈ ਹੋਈ ਹੈ। ਇਸ ਕਰਕੇ 15 ਮਈ ਤੋਂ 30 ਮਈ ਤੱਕ ਬੇਈਮਾਨ ਭਜਾਓ ਪੰਜਾਬ ਬਚਾਓ ਯਾਤਰਾ ਕੱਢਾਂਗੇ।
ਤੁਹਾਡੀ ਇੱਕ ਪੋਲਿਟਿਕਸ ਰਹੀ ਆ, ਵੱਡੇ ਵੱਡੇ ਲੋਕਾਂ ਨੂੰ ਟਾਰਗੇਟ ਕਰਦੇ ਹੋ, ਮੁਕੇਸ਼ ਅੰਬਾਨੀ ਨੂੰ ਕੇਜਰੀਵਾਲ ਟਾਰਗੇਟ ਕਰਦੇ। ਪੰਜਾਬ ਦੇ ਅੰਦਰ ਇਹੋ ਜਿਹੇ ਵੱਡੇ ਲੋਕ ਕੌਣ ਟਾਰਗੇਟ ਨੇ ਜਿਨ੍ਹਾਂ ਨੂੰ ਟਾਰਗੇਟ ਕਰੋਗੇ?
ਦੇਖੋ ਜੀ, ਪੰਜਾਬ ਦੇ ਵਿੱਚ ਜਿਹੜੇ ਵੱਡੇ ਲੋਕ ਨੇ ਉਹੀ ਇਨਵੋਲਵ ਨੇ, ਜਿਹਦੇ ਚ Majithia, Sukhbir ਸਿੰਘ ਬਾਦਲ ਹੈ, ਜਿਨ੍ਹਾਂ ਦੇ ਵਿੱਚ ਹੋਰ ਜਿਹੜਾ ਨਸ਼ਿਆਂ ਦੇ ਮਾਫੀਏ ਨੇ। ਸੋ ਅਸੀਂ ਉਹਨਾਂ ਨੂੰ ਟਾਰਗੇਟ ਕਰਾਂਗੇ, ਕਿਉਂਕਿ ਹੁਣ ਤਾਂ ਬੱਚੇ ਬੱਚੇ ਦੀ ਜ਼ੁਬਾਨ ਤੇ ਇਹ ਗੱਲ ਦਾ ਨਾ, ਤੁਸੀਂ ਪੰਜਾਬ ਤੋਂ ਬਾਹਰ ਚਲੇ ਜਾਓ, ਜਿਹੜੇ ਬੰਦੇ ਨੂੰ ਪੰਜਾਬੀ ਵੀ ਨਹੀਂ ਆਉਂਦੀ ਉਹ ਵੀ ਜਾਣਦਾ ਕਿ Majithia ਨਾਲ।
ਹੁਣ ABP ਸਾਂਝਾ ਤੁਹਾਡੇ ਸਮਾਰਟਫੋਨਸ ਵਿੱਚ। Android users Play Store ਵਿੱਚ ਅਤੇ Apple users App Store ਵਿੱਚ ਜਾ ਕੇ ABP Live type ਕਰੋ। ABP ਦੇ ਆਈਕਨ ਨੂੰ ਸਿਲੈਕਟ ਕਰੋ, ਐਪ ਨੂੰ ਇੰਸਟਾਲ ਕਰੋ, ਫਿਰ ਇਸ ਐਪ ਵਿੱਚੋਂ ABP news Punjabi ਨੂੰ ਸਿਲੈਕਟ ਕਰੋ। ਇਸ ਤਰ੍ਹਾਂ ਪੰਜਾਬੀ ਵਿੱਚ ਜਾਣੋ ਪਲ ਪਲ ਦੀਆਂ ਨਿਊਜ਼ ਅਪਡੇਟਸ। ਤਾਂ ਹੁਣ ਚੱਲਦੇ ਫਿਰਦੇ ਕਿਤੇ ਵੀ ਕੋਈ ਵੀ ਖਬਰ ਜਾਣਨੀ ਹੋਵੇ ਤਾਂ ਡਾਊਨਲੋਡ ਕਰੋ ABP Live app ਅਤੇ ਸਿਲੈਕਟ ਕਰੋ ABP news Punjabi.